ਲੋ ਵੀ ਦੋਸਤੋ, ਅੱਜ ਆਪਾਂ ਇੱਕ ਲਾਈਵ ਹੋਏ ਆ, ਤੁਹਾਨੂੰ ਇੱਕ ਚੀਜ਼ ਦਿਖਾਣੀ ਆ। ਆਪਾਂ ਇਸ ਟਾਈਮ ਪਹੁੰਚੇ ਆ, 10:30 ਵਜੇ ਦਾ ਟਾਈਮ ਆ, 10:45 ਵਜੇ ਦਾ। ਲਾਅ ਗੇਟ ਆਪਾਂ ਖੜੇ ਆ, ਜਿਹਨੂੰ ਕਿ ਚਹੇੜੂ ਚੌਂਕੀ ਪੈਂਦੀ ਆ ਲਾਗੇ। ਤੁਸੀਂ ਇਸ ਟਾਈਮ ਦੇਖ ਸਕਦੇ ਆ ਕਿ ਦੇਰ ਰਾਤ ਜਦੋਂ ਵੀ ਆਪਾਂ ਇੱਥੇ 2 ਵਜੇ ਆਉਂਦੇ ਸੀ, 3 ਵਜੇ ਆਉਂਦੇ ਸੀਗੇ, ਪੂਰਾ ਰੌਣਕ ਮੇਲਾ ਹੁੰਦਾ ਸੀਗਾ ਇੱਥੇ। ਯਾਨੀ ਕਿ ਹੁਣ ਉਹ ਵਾਲਾ ਕੰਮ ਬਿਲਕੁਲ ਖਤਮ ਆ। ਤੁਸੀਂ ਦੇਖ ਸਕਦੇ ਹੋ ਰੋਡ ਦੇ ਉੱਤੇ ਪੂਰਾ ਸਨਾਟਾ ਛਾਇਆ ਪਿਆ ਵਾ। ਕੋਈ ਆਊਟਸਾਈਡਰ ਬੰਦੇ, ਕੋਈ ਬਾਹਰੋਂ ਕੋਈ ਵੀ ਨਹੀਂ ਆ ਰਿਹਾ ਅੰਦਰ, ਕਿਉਂਕਿ ਪੁਲਿਸ ਦਾ ਦਿਹਾੜੀ 'ਚ ਪਤਾ ਨਹੀਂ ਕਿੰਨੇ ਕੁ ਗੇੜੇ ਰਹਿੰਦੇ ਆ। ਪੁਲਿਸ ਹੁਣ ਵੀ ਗੇੜਾ ਮਾਰ ਕੇ ਗਈ ਆ ਤੇ ਸਟੂਡੈਂਟਾਂ ਦੇ ਸਾਨੂੰ ਬਹੁਤ ਫੋਨ ਆਏ ਆ। ਸਟੂਡੈਂਟ ਨੇ ਸਾਨੂੰ ਕਿਹਾ ਵੀ ਇੱਥੇ ਆ ਕੇ ਲਾਈਵ ਕਰੋ ਇੱਕ ਵਾਰੀ, ਵੀ ਬਹੁਤ ਵਧੀਆ ਪੁਲਿਸ ਨੇ ਕੰਮ ਕੀਤਾ ਹੋਇਆ ਇੱਥੇ। ਠੀਕ ਹੈ ਜੀ, ਹੁਣ ਤੁਹਾਨੂੰ ਸਾਰਾ ਆਪਾਂ ਲਾਈਵ ਘੁੰਮ ਕੇ ਦਿਖਾਣਾ। ਲੋਕੀ ਜਿਹੜੇ ਕਹਿੰਦੇ ਸੀ ਨਾ ਵੀ ਇੱਥੇ ਗਲਤ ਕੰਮ ਚੱਲਦੇ, ਧੰਦਾ ਚੱਲਦਾ ਇੱਥੇ, ਇੱਥੇ ਕੋਈ ਇਦਾਂ ਦਾ ਕੰਮ ਨਹੀਂ ਹੈਗਾ। ਅਸੀਂ ਪੂਰਾ ਘੁੰਮ ਕੇ ਆਏ ਆ। ਤੁਹਾਨੂੰ ਹੁਣ ਆਪਾਂ ਲਾਈਵ ਤਸਵੀਰਾਂ ਦਿਖਾਵਾਂਗੇ ਇਦਾਂ ਦੀਆਂ ਸਿੱਧੇ ਜਾਂਦੇ। ਇਹ 'ਚ ਕੋਈ ਕਟਿੰਗ ਨਹੀਂ ਕਰਨੀ ਆਪਾਂ, ਕੋਈ ਐਡੀਟਿੰਗ ਨਹੀਂ ਕਰਨੀ, ਸਾਰਾ ਕੁਝ ਤੁਹਾਨੂੰ ਸਾਫ਼ ਦਿਖਾਵਾਂਗੇ ਲਾਈਵ। ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਾਂਤੀ ਦੇਖੋ ਇੱਥੇ, ਨਹੀਂ ਤਾਂ ਅੱਗੇ ਸ਼ਾਂਤੀ ਨਹੀਂ ਸੀ ਹੁੰਦੀ ਕਦੀ ਇੱਥੇ। ਪੁਲਿਸ ਦਾ ਬਹੁਤ ਵਧੀਆ ਯੋਗਦਾਨ ਆ। ਸਟੂਡੈਂਟ ਬਹੁਤ ਜ਼ਿਆਦਾ ਮਤਲਬ ਖੁਸ਼ ਹੈਗੇ ਆ ਇਹਨਾਂ ਤੋਂ, ਪੁਲਿਸ ਤੋਂ। ਚਹੇੜੂ ਚੌਂਕੀ ਜਿਹੜੀ ਪੈਂਦੀ ਆ, ਆਪਣੇ ਜਸਵੀਰ ਭਾਈ ਚੌਂਕੀ ਇੰਚਾਰਜ ਨੇ ਇੱਥੇ ਦੇ। ਦੇਖੋ ਤੁਸੀਂ ਸਨਾਟਾ ਕਿੱਦਾਂ ਰੋਡ ਤੇ ਛਾਇਆ। 10:30 ਦਾ ਟਾਈਮ ਆ ਜੀ ਹਜੇ। ਦੇਖੋ ਦੁਕਾਨਾਂ ਸਾਰੀਆਂ ਬੰਦ ਟੋਟਲੀ। ਇੱਥੇ ਰੌਣਕ ਮੇਲਾ ਇਦਾਂ ਹੁੰਦਾ ਸੀ ਜਿੱਦਾਂ ਮੇਲਾ ਲੱਗਾ ਹੁੰਦਾ, ਉਹ ਹਾਂ ਹੈ ਨੀਗਾ ਹੁਣ। ਸਟੂਡੈਂਟ ਬਿਲਕੁਲ ਆਰਾਮ ਨਾਲ ਆਪਣਾ ਘੁੰਮਦੇ ਫਿਰਦੇ ਵੀ ਆ, ਸੈਰ ਵੀ ਕਰਦੇ ਆ, ਲੜਕੀਆਂ ਵੀ ਰਾਤ ਨੂੰ ਘੁੰਮ ਸਕਦੀਆਂ। ਇਹ ਤਾਂ ਅੱਗੇ ਲੋਕ ਹੁੱਲੜਬਾਜੀ ਕਰਨ ਆਉਂਦੇ ਸੀਗੇ ਇੱਥੇ, ਹੁਣ ਉਦਾਂ ਦਾ ਮਾਹੌਲ ਹੈ ਨਹੀਂਗਾ ਬਿਲਕੁਲ ਵੀ ਇੱਥੇ। ਦੇਖ ਲਓ ਐਨ ਕਲੀਅਰ ਤਸਵੀਰਾਂ Phagwara city live ਤੇ ਖਬਰਨਾਮਾ ਤੇ ਤੁਸੀਂ ਲਾਈਵ ਤਸਵੀਰਾਂ ਦੇਖਦੇ ਪਏ। ਆਪਾਂ ਦੇਖਦੇ ਹਾਂ, ਇੱਕ ਦੋ ਸਟੂਡੈਂਟ ਨਾਲ ਵੀ ਗੱਲ ਕਰਾਂਗੇ। ਸਟੂਡੈਂਟ ਦੇ ਸਾਨੂੰ ਬਹੁਤ ਫੋਨ ਆਏ ਆ, ਕਹਿੰਦੇ ਪੁਲਿਸ ਦਾ ਧੰਨਵਾਦ ਅਸੀਂ ਕਰਨਾ ਵੀ ਜਿਹੜਾ ਵੀ ਸ਼ਾਂਤੀ ਪਾਈ, ਠੱਲ ਪਾਈ ਪੂਰੀ ਉਹਨਾਂ ਨੇ। ਆ ਹੁਣ ਗੇੜਾ ਮਾਰ ਕੇ ਗਈ ਆ ਪੁਲਿਸ ਦਾ ਗੇੜਾ, ਘੱਟੋ ਘੱਟ ਕਹਿੰਦੇ 3 ਵਜੇ ਤੱਕ ਵੀ ਪੁਲਿਸ ਦਾ ਗੇੜਾ ਵੱਜਦਾ ਰਹਿੰਦਾ ਇੱਥੇ। 3-3 ਵਜੇ ਤੱਕ ਪੁਲਿਸ ਘੁੰਮਦੀ ਰਹਿੰਦੀ ਹੈ, ਕੋਈ ਵੀ ਬਾਹਰਲਾ ਬੰਦਾ ਨਹੀਂ ਆਉਣ ਦਿੰਦੀ ਇੱਥੇ ਅੰਦਰ। ਦੇਖ ਸਕਦੇ ਹੋ ਤਸਵੀਰਾਂ। ਆ ਸਟੂਡੈਂਟ ਖੜੇ ਆ ਤੇ ਤਿੰਨ, ਇਹਨਾਂ ਨੂੰ ਪੁੱਛ ਲੈਂਦੇ ਆ। ਆ ਬਾਈ ਖੜੇ ਆ, ਇੱਕ ਮਿੰਟ। भाई, क्या नाम है जी आपका? क्या ठीक हो आप?
हाँ, ठीक है।
यहाँ पढ़ते हो लवली में?
हाँ, लवली में पढ़ते।
कैसा लग रहा है भाई अब माहौल कैसा है इधर? जहाँ पहले बहुत रश होता था, 2-2 बजे तक, 3 बजे तक लोग बाहर से आते थे, हंगामा करते थे, लड़कियां छेड़ते थे, सब कुछ चलता था। अब बिल्कुल शांति है, हम भी देख के आए, आप भी देख रहे हो, कैसा फील हो रहा है अब यहाँ पे?
अभी सही है भाई।
सिक्योरिटी वजह से मतलब बहुत शांति लग रहा है। मतलब रात को 2-3 बजे तक ही है ना, लोग घूमता रहता है।
यानी कि सैर कर सकते हो आप?
कोई घूमता नहीं है।
अब तो कुछ नहीं है।
अभी सब सही है।
क्योंकि अब पुलिस का है ना, पुलिस बहुत अच्छे से काम कर रहा है।
अच्छे से काम कर रहा है पुलिस?
हाँ, घूम रहा है 2-3 तक पुलिस, इसलिए अच्छा है अभी।
ठीक हो, सेफ हो ना अब आप?
ज़्यादा बहुत सही है, सिक्योरिटी वजह से भी, सिक्योरिटी है ना स्टार्टिंग में।
हाँ।
बहुत अच्छा है।
पहले तो 4 बजे तक घूमता रहते हैं, लड़के घूमता रहते हैं, वो प्रोस्टिट्यूट भी होता है वहाँ। अभी कोई अभी कुछ भी नहीं है, अभी सब सेफ है।
अब ऐसा काम नहीं ना? तो क्या कहना चाहते हो पुलिस को आप?
वो सही काम कर रहे हो, अच्छा है। हम सेफ फील हो रहा है अभी।
सेफ्टी है ना आपकी? पूरी सेफ्टी है। ठीक है भाई, धन्यवाद। ਹਾਂਜੀ, ਦੇਖ ਲਓ, ਸਟੂਡੈਂਟ ਵੀ ਰਾਹ ਦੇ ਵਿੱਚ ਕਹਿ ਰਹੇ ਆ ਵੀ ਬਹੁਤ ਸੇਫ ਫੀਲ ਹੋ ਰਿਹਾ ਸਾਨੂੰ। ਕਹਿੰਦੇ ਹੁਣ ਅਸੀਂ ਘੁੰਮ ਫਿਰ ਵੀ ਸਕਦੇ ਹਾਂ, ਸੈਰ ਵੀ ਕਰ ਸਕਦੇ ਹਾਂ। ਪਹਿਲਾਂ ਬਹੁਤ ਜ਼ਿਆਦਾ ਕੰਮ ਖਰਾਬ ਸੀਗਾ ਇੱਥੇ। ਦੇਖੋ ਤੁਸੀਂ ਰਾਤ ਲੱਗਦਾ ਤੁਹਾਨੂੰ ਲਾਅ ਗੇਟ ਹੋਊਗਾ? ਲਾਅ ਗੇਟ ਦੀਆਂ ਤਸਵੀਰਾਂ ਤੁਸੀਂ ਪੁਰਾਣੀਆਂ ਕੱਢ ਕੇ ਦੇਖ ਲਓ, ਇੱਥੇ ਰੌਣਕ ਮੇਲਾ ਹੀ ਰਹਿੰਦਾ ਸੀ ਇੱਥੇ 24 ਘੰਟੇ। ਉੱਥੇ ਯਾਨੀ ਕਿ ਤੁਸੀਂ ਪੰਜਾਬੀ ਸ਼ੁੱਧ ਭਾਸ਼ਾ ਵਿੱਚ ਕਹਿ ਲਓ ਵੀ ਦਿਨ ਚੜ੍ਹਿਆ ਹੁੰਦਾ ਸੀ ਇੱਥੇ, 10 ਵਜੇ ਦਿਨ ਚੜ੍ਹਦਾ ਸੀਗਾ। ਪਰ ਇਸ ਟਾਈਮ ਬਿਲਕੁਲ ਵੀ ਦੇਖੋ ਸਾਰੇ ਸਟੂਡੈਂਟ ਘੁੰਮਦੇ ਹੋਏ, ਕੋਈ ਬਾਹਰਲਾ ਬੰਦਾ ਕੋਈ ਨਹੀਂ ਹੈਗਾ ਇੱਥੇ। ਦੁਕਾਨਾਂ ਪੂਰੀ ਤਰ੍ਹਾਂ ਬੰਦ ਆ। ਦੇਖੋ, ਲੋਕੀ ਕਹਿੰਦੇ ਸੀ ਨਾ ਧੰਦਾ ਚੱਲਦਾ ਇੱਥੇ, ਸਭ ਕੁਝ ਚੱਲਦਾ, ਕੁਝ ਨਹੀਂ ਚੱਲਦਾ ਜੀ ਇੱਦਾਂ ਦਾ। ਸਾਰਾ ਤੁਸੀਂ ਲਾਈਵ ਤਸਵੀਰਾਂ ਦੇਖਦੇ ਪਏ ਆ, ਆਪਾਂ ਕੋਈ ਕੱਟ ਵੱਟ ਨਹੀਂ ਕੀਤੀ ਇਹਦੇ ਵਿੱਚ, ਕੋਈ ਆਪਾਂ ਕੋਈ ਪਲਾਨ ਨਹੀਂ ਕੀਤਾ ਇਹਦਾ। ਸਾਰਾ ਕੁਝ ਤੁਸੀਂ ਦੇਖਦੇ ਪਏ ਲਾਈਵ ਦੇ ਵਿੱਚ। ਦੇਖੋ, ਆਹ ਜਗ੍ਹਾ ਟੀ ਪੁਆਇੰਟ ਦੇ ਕੋਲ ਆਪਾਂ ਪਹੁੰਚ ਚੁੱਕੇ ਹਾਂ। ਟੀ ਪੁਆਇੰਟ ਦੇ ਕੋਲ ਦੇਖ ਲਓ, ਇੰਨਾ ਰਸ਼ ਹੁੰਦਾ ਸੀ ਪਹਿਲਾਂ। ਕੋਈ ਕਹਿੰਦਾ ਸੀ ਇੱਧਰ ਨਿਗਰੋ ਖੜਦੀਆਂ, ਕੋਈ ਕਹਿੰਦਾ ਉੱਧਰ ਖੜਦੀਆਂ, ਇੱਧਰ ਕੁੜੀਆਂ ਖੜਦੀਆਂ। ਇੱਕ ਵੀ ਕੁੜੀ ਨਹੀਂ ਜਿਹੜੀ ਦੇਖ ਲਓ ਦਿਖਦੀ ਵੀ ਰੋਡ ਦੇ ਉੱਤੇ। ਤੁਹਾਡੇ ਸਾਹਮਣੇ ਤਸਵੀਰਾਂ ਆ, ਕੋਈ ਆਪਾਂ ਫੇਕ ਵੀਡੀਓ ਨਹੀਂ ਬਣਾਈ ਹੋਈ, ਇਹ ਸਾਰੀ ਸ਼ਰੇਆਮ ਵੀਡੀਓ ਬਣਾਈ ਹੈ। ਦੇਖ ਲਓ, ਇੱਥੇ ਵੀ ਪਹਿਲਾਂ ਲੋਕੀ ਕਹਿੰਦੇ ਸੀ ਸਾਨੂੰ ਲਾਂਭੇ ਬਹੁਤ ਆਉਂਦੇ ਸੀਗੇ, ਇੱਥੇ ਕੁੜੀਆਂ ਖੜਦੀਆਂ। ਦੇਖੋ, ਇੱਕ ਵੀ ਕੁੜੀ ਨਹੀਂ ਹੈਗੀ ਇੱਥੇ, ਟੋਟਲੀ ਬੰਦ। ਇੱਥੇ ਵੀ ਬਹੁਤ ਲਾਂਭੇ ਆਉਂਦੇ ਸੀਗੇ ਪਹਿਲਾਂ, ਇੱਥੇ ਵੀ ਖੜਦੀਆਂ, ਹੁਣ ਇੱਥੇ ਵੀ ਹੈ ਨਹੀਂ ਗੀਆਂ। ਜੇ ਕੋਈ ਪੰਜਾਬ ਪੁਲਿਸ ਜਾਂ ਆਪਣੇ ਚੌਂਕੀ ਇੰਚਾਰਜ ਕੋਈ ਵਧੀਆ ਕੰਮ ਕਰਦੇ ਆ, ਵਧੀਆ ਚੀਜ਼ ਵੀ ਦਿਖਾਣੀ ਚਾਹੀਦੀ ਆ। ਜ਼ਰੂਰੀ ਨਹੀਂ ਆਪਾਂ ਨੈਗੇਟਿਵਿਟੀ, ਹਰ ਪੱਤਰਕਾਰ ਨੂੰ ਕਹਿੰਦੇ ਆ ਆਪਾਂ, ਜ਼ਰੂਰੀ ਨਹੀਂ ਆਪਾਂ ਨੈਗੇਟਿਵਿਟੀ ਦਿਖਾਣੀ ਆ ਵੀ ਇੱਥੇ ਧੰਦਾ ਚੱਲਦਾ ਜਾਂ ਇੱਥੇ ਫਲਾਨਾ ਚੱਲਦਾ, ਕੁਛ ਚੱਲਦਾ। ਇਦਾਂ ਦਾ ਕੁਛ ਨਹੀਂ ਹੈਗਾ ਇੱਥੇ। ਆ ਤੁਸੀਂ ਤਸਵੀਰਾਂ ਦੇਖਦੇ ਪਏ ਸ਼ਰੇਆਮ। ਹਲੋ, ਤੁਹਾਨੂੰ ਸਾਰੇ ਏਰੀਆ ਘੁੰਮ ਕੇ ਦਿਖਾਵਾਂਗੇ ਆਪਾਂ। ਵੀਡੀਓ ਸ਼ੇਅਰ ਦੀ ਸ਼ੇਅਰ ਕਰਦੇ ਜਾਈਓ ਤੇ ਪੰਜਾਬ ਪੁਲਿਸ ਲਈ ਜੇ ਕੁਝ ਵੀ ਕੋਈ ਕਹਿਣਾ ਚਾਹੁੰਦਾ ਤੇ ਆਪਣੇ ਕਮੈਂਟ ਦੇ ਵਿੱਚ ਰਾਏ ਜ਼ਰੂਰ ਦੇਵੇ। ਤੁਹਾਨੂੰ ਪਿੱਛੇ ਲੈ ਕੇ ਜਾਂਦੇ ਆ। ਫਿਰ ਤੁਹਾਨੂੰ ਚਲੋ ਦੇਖੋ, ਰੋਡ ਸੁੰਨ ਪਈ ਰੋਡ ਦੇ ਉੱਤੇ ਆ। ਹੁਣ ਘੱਟੋ ਘੱਟ ਆ 10:30 ਵਜੇ, 11 ਵਜੇ ਦੇ ਵਿੱਚ ਵਿੱਚ ਦੇਖ ਲਓ, ਚਾਰ ਗੇੜੇ ਪੁਲਿਸ ਲਾ ਚੁੱਕੀ ਆ। ਹੂਟਰ ਮਾਰਦੀ ਆਂਦੀ ਪੁਲਿਸ ਉੱਤੇ। ਕੋਈ ਵੀ ਇੱਥੇ ਗਲਤ ਕੰਮ ਨਹੀਂ ਹੋਣ ਦਿੰਦੀ ਪੁਲਿਸ। ਲੋਕ ਚੌਂਕੀ ਇੰਚਾਰਜ ਜਿਹੜੇ ਹੈਗੇ ਜਸਵੀਰ ਸਿੰਘ ਜੀ, ਉਹਨਾਂ ਦਾ ਧੰਨਵਾਦ ਕਰਦੇ ਆ। ਅਸੀਂ ਮੀਡੀਆ ਵੱਲੋਂ ਵੀ ਧੰਨਵਾਦ ਕਰਦੇ ਆ ਉਹਨਾਂ ਦਾ ਵੀ ਜਿਹੜੀ ਉਹਨਾਂ ਨੇ ਇਹ ਸ਼ਾਂਤੀ ਬਣਾਈ ਰੱਖੀ, ਮਾਹੌਲ ਬਣਾਈ ਰੱਖਿਆ ਸ਼ਾਂਤੀ ਦਾ। ਆ ਟੀ ਪੁਆਇੰਟ ਦਾ ਏਰੀਆ ਜਿਹਨੂੰ ਸਭ ਤੋਂ ਬਦਨਾਮ ਏਰੀਆ ਕਹਿੰਦੇ ਸੀਗੇ ਪਹਿਲਾਂ ਵੀ ਟੀ ਪੁਆਇੰਟ ਤੇ ਬਹੁਤ ਕੰਮ ਚੱਲਦਾ ਜੀ। ਆ ਤੁਹਾਡੇ ਸਾਹਮਣੇ ਲਾਈਵ ਤਸਵੀਰਾਂ ਦੇਖ ਲਓ ਤੁਸੀਂ। ਆਪਾਂ ਹਰ ਕੋਈ ਬੰਦਾ ਮਾੜਾ ਕਹਿ ਦਿੰਦੇ ਨਾ ਪੁਲਿਸ ਨੂੰ, ਪੁਲਿਸ ਮਾੜੀ ਆ। ਚੰਗੀ ਵੀ ਹੈਗੀ ਆ ਪੁਲਿਸ, ਹੋਊਗੇ ਕੋਈ ਇੱਕ ਦੋ ਬੰਦੇ ਮਾੜੇ ਹੋਊਗੇ, ਪਰ ਸਾਰੀ ਪੁਲਿਸ ਮਾੜੀ ਨਹੀਂ ਹੁੰਦੀ। ਆ ਦੇਖੋ, ਬਿਲਕੁਲ ਟੋਟਲੀ ਖਾਲੀ ਸੜਕ।
ਲਓ ਜੀ, ਇੱਥੇ ਦੇਖੋ, ਲੋਕਾਂ ਦੇ ਸਾਨੂੰ ਕਮੈਂਟ ਆਣੇ ਸੀਗੇ ਵੀ ਇੱਧਰ ਨਹੀਂ ਤੁਸੀਂ ਗਏ ਟੀ ਪੁਆਇੰਟ ਵੱਲ। ਆਹ ਟੀ ਪੁਆਇੰਟ ਦਾ ਏਰੀਆ ਜਿੱਥੇ ਅੱਗੇ ਰਸ਼ ਲੱਗਾ ਰਹਿੰਦਾ ਸੀ। ਦੇਖ ਲਓ, ਇੱਕ ਵੀ ਇੱਕ ਵੀ ਹੈ ਨਹੀਂ ਗੀ, ਦੇਖ ਲਓ।
ਮਸ਼ਹੂਰ ਸ਼ੈੱਡ।
ਆਹ ਦੇਖੋ, ਆਹ ਸ਼ੈੱਡ ਥੱਲੇ ਕੁੜੀਆਂ ਖੜੀਆਂ ਹੁੰਦੀਆਂ ਸੀ ਪਹਿਲਾਂ, ਇੱਥੇ ਵੀ ਕੋਈ ਕੁੜੀ ਨਹੀਂ। ਇਹ ਆਪਾਂ ਸਿਖਾ ਕੇ ਥੋੜ੍ਹੀ ਲਿਆਏ ਕਿਸੇ ਨੂੰ, ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ ਜੀ। ਇਹ 'ਚ ਕੋਈ ਕੱਟ ਵੱਟ ਨਹੀਂ ਅਸੀਂ ਕੀਤੀ ਵੀਡੀਓ ਦੀ, ਨਾ ਕੋਈ ਛੇੜਛਾੜ ਕੀਤੀ ਇਹਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ, ਦੇਖੋ।
ਫੋਨਾਂ ਗਲੀਆਂ ਸਾਰੀਆਂ।
ਤੁਹਾਡੇ ਸਾਹਮਣੇ ਆਪਾਂ ਸਟੂਡੈਂਟ ਨਾਲ ਵੀ ਗੱਲਬਾਤ ਕੀਤੀ ਆ। ਸਟੂਡੈਂਟ ਜਿਹੜੇ ਕਹਿੰਦੇ ਆ ਵੀ ਅਸੀਂ ਸੇਫ ਆ, ਬਹੁਤ ਵਧੀਆ ਵਾ, ਸੇਫਟੀ ਵੀ ਚਾਹੀਦੀ ਆ ਬੱਚਿਆਂ ਦੀ। ਪੁਲਿਸ ਵਾਸਤੇ ਜ਼ਰੂਰ ਲਾਈਕ ਕਰਿਓ, ਕਿਉਂਕਿ ਪੁਲਿਸ ਦੀ ਕਾਰਗੁਜ਼ਾਰੀ ਕਰਕੇ ਹੀ ਇਹ ਕੰਮ ਹੋਇਆ ਇੱਥੇ। ਟੋਟਲੀ ਬੰਦ ਕਰ ਦਿੱਤਾ, ਟੋਟਲੀ ਜਿਹਨੂੰ ਕਹਿੰਦੇ ਨਾ 0% ਵੀ ਹੈ ਨਹੀਂ ਕੰਮ ਕੋਈ ਦਾ ਪੁੱਠਾ ਸਿੱਧਾ। ਦੇਖ ਲਓ, ਦੁਬਾਰਾ ਘੁੰਮ ਕੇ ਆ ਗਏ ਅਸੀਂ ਫਿਰ। ਹੁਣ ਤੁਹਾਨੂੰ ਇੱਕ ਵਾਰੀ ਦੁਬਾਰਾ ਗੇੜਾ ਲਵਾ ਦਿੰਦੇ ਪਿੱਛੇ ਤੱਕ ਦਾ। ਆਹ ਏਰੀਆ ਤੁਸੀਂ ਦੇਖ ਚੁੱਕੇ ਹੋ ਪਹਿਲਾਂ ਵੀ, ਤੁਹਾਨੂੰ ਦੁਬਾਰਾ ਦਿਖਾ ਦਈਏ ਚੌਂਕ ਤੱਕ। ਅਸੀਂ ਸਪੈਸ਼ਲੀ ਘਰੋਂ ਉੱਠ ਕੇ ਆਏ ਆ। ਸਾਨੂੰ ਜਿੰਨੇ LPU ਦੇ ਸਟੂਡੈਂਟ ਸੀਗੇ, ਸਾਡੀਆਂ ਖਬਰਾਂ ਜਿਹੜੇ ਦੇਖਦੇ ਆ, ਉਹ ਸਾਨੂੰ ਬਾਰ-ਬਾਰ ਮੈਸੇਜ ਫੋਨ ਕਰਦੇ ਸੀਗੇ ਵੀ ਭਾਜੀ ਇੱਕ ਵਾਰੀ ਗੇੜਾ ਜ਼ਰੂਰ ਲਗਾਓ ਇੱਥੇ ਆ ਕੇ, ਵੀ ਮਾਹੌਲ ਜਿਹੜਾ ਵਾ ਬਿਲਕੁਲ ਸੈੱਟ ਹੋ ਚੁੱਕਿਆ ਇੱਥੇ ਦਾ। ਅਸੀਂ ਧੰਨਵਾਦ ਕਰਨਾ ਚਾਹੁੰਦੇ ਆ ਪੰਜਾਬ ਪੁਲਿਸ ਦਾ, ਚੌਂਕੀ ਇੰਚਾਰਜ ਜਸਵੀਰ ਸਿੰਘ ਜੀ ਦਾ, ਜਿਹੜੀ ਬਿਲਕੁਲ ਲਾਗੇ ਚੌਂਕੀ, ਲੋੜੀ ਚੌਂਕੀ ਜਿਹੜੀ ਪੈਂਦੀ ਆ। ਬਿਲਕੁਲ ਸ਼ਾਂਤ ਮਾਹੌਲ ਹੈ ਜੀ, ਦੇਖ ਲਓ। ਆਹ ਵੀ ਦੇਖ ਲਓ ਏਰੀਆ ਇੱਧਰਲਾ ਵੀ, ਆਹ ਤੁਹਾਨੂੰ ਦਿਖਾਇਆ ਨਹੀਂ, ਸ਼ਾਂਤੀ ਪੂਰੀ। ਦੇਖ ਲਓ, ਸਾਰੇ ਲਵਲੀ ਦੇ ਸਟੂਡੈਂਟ ਹੋਊਗੇ ਜਿਹੜੇ ਘੁੰਮਦੇ ਤੇ, ਬਾਹਰਲਾ ਬੰਦਾ ਕੋਈ ਨਹੀਂ ਘੁੰਮਦਾ ਪਿਆ ਇੱਥੇ। ਵੀਡੀਓ ਜਿਹੜੇ ਵੀ ਦੇਖਦੇ ਪਏ ਆ, ਨਾਲ ਸ਼ੇਅਰ ਕਰੀ ਜਾਓ। ਆ ਦੇਖੋ, ਸਾਰੇ ਸਟੂਡੈਂਟ ਘੁੰਮਦੇ ਪਏ ਆ ਇਸ ਟਾਈਮ, ਕਿਉਂਕਿ ਰੋਟੀ ਪਾਣੀ ਖਾ ਕੇ ਆਏ ਆ, ਆਪਣੇ ਘਰਾਂ ਚੋਂ ਨਿਕਲ ਕੇ ਸੈਰ ਵਗੈਰਾ ਕਰ ਰਹੇ ਆ। ਨਹੀਂ ਤਾਂ ਇੱਥੇ ਲੋਕੀ ਇਦਾਂ ਦੇ ਆਉਂਦੇ ਹੁੰਦੇ ਸੀ ਬਾਹਰੋਂ ਹੁੱਲੜਬਾਜ਼ੀ ਕਰਨ, ਲੋਕਾਂ ਨੂੰ ਪੁੱਛੀ ਜਾਂਦੇ ਸੀ ਕੁੜੀਆਂ ਕਿੱਥੇ ਆ, ਫਲਾਨਾ ਕਿੱਥੇ ਆ। ਕੁਛ ਮਾਹੌਲ ਨਹੀਂ ਹੈਗਾ ਇਦਾਂ ਦਾ। ਤੁਹਾਨੂੰ ਫੇਰ ਦੁਬਾਰਾ ਉਸੇ ਏਰੀਆ 'ਚ ਲੈ ਆਏ ਆ ਜਿੱਥੋਂ ਆਪਾਂ ਸਟਾਰਟ ਕੀਤਾ ਸੀ। ਹੁਣ ਇੱਥੇ ਆਪਾਂ ਕਰਨ ਲੱਗੇ ਐਂਡ। ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ। ਸਾਰੇ ਵੀਡੀਓ ਸ਼ੇਅਰ ਕਰ ਦਿਓ, ਕਮੈਂਟ ਦੇ ਵਿੱਚ ਗੁੱਡ ਜੋਬ ਪੰਜਾਬ ਪੁਲਿਸ ਜ਼ਰੂਰ ਲਿਖ ਦਿਓ। ਧੰਨਵਾਦ ਜੀ।